ਜਦੋਂ ਵੀ ਖੰਡੇ ਬਾਟੇ ਪੌਲ ਦੀ ਗੱਲ ਆਉਂਦੀ ਹੈ ਨਾ, ਜਦੋਂ ਵੀ ਅੰਮ੍ਰਿਤ ਦੀ ਗੱਲ ਆਉਂਦੀ, ਛਕਣ ਦੀ ਗੱਲ ਆਉਂਦੀ ਹੈ, ਕਈ ਸਵਾਲ ਖੜ੍ਹੇ ਹੋ ਜਾਂਦੇ ਸਾਡੀ ਸੁਰਤ ਦੇ ਵਿੱਚ, ਕਈ ਤਰ੍ਹਾਂ ਦੇ ਸਵਾਲ ਪੈਦਾ ਹੋ ਜਾਂਦੇ ਨੇ। ਮੈਂ ਸਿਰਫ ਛੋਟੀ ਜਿਹੀ ਬੇਨਤੀ ਕਰਨੀ। ਹੁਣ ਕਈ ਇਹ ਵੀ ਸੁਣਨ ਨੂੰ ਮਿਲਦਾ ਵੀ ਅੰਮ੍ਰਿਤ ਛਕਣਾ ਕਿਹੜੇ ਜ਼ਰੂਰੀ ਹੈ, ਮਨ ਸਾਫ਼ ਹੋਣਾ ਚਾਹੀਦਾ ਹੈ, ਗੁਰਬਾਣੀ ਤਾਂ ਅਸੀਂ ਪੜ੍ਹ ਲੈਂਦੇ ਹਾਂ, ਗੁਰਬਾਣੀ ਨਾਲ ਤਾਂ ਜੁੜ ਲੈਂਦੇ ਹਾਂ। ਹੁਣ ਤੁਹਾਨੂੰ ਮੈਂ ਦੁਨਿਆਵੀ ਉਦਾਹਰਨ ਦੇ ਦਿੰਦਾ। ਤੁਸੀਂ ਬੱਚੇ ਨੂੰ ਜਦੋਂ ਸਕੂਲ 'ਚ ਲਿਜਾਓਗੇ ਨਾ ਐਡਮਿਸ਼ਨ ਕਰਾਉਣ ਦੇ ਲਈ, ਜੇ ਉਹਦੀ ਐਡਮਿਸ਼ਨ ਹੋ ਗਈ ਹੈ ਤਾਂ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਸਾਡਾ ਬੱਚਾ ਵਧੀਆ ਪੜ੍ਹ ਲੈਂਦਾ, ਲਿਖ ਲੈਂਦਾ, ਵਰਦੀ ਦੀ ਕੀ ਲੋੜ ਹੈ? ਕਹੇਗਾ ਵਰਦੀ ਦੀ ਲੋੜ ਹੈ। ਬੱਚਾ ਤੁਹਾਡਾ ਬਹੁਤ ਹੁਸ਼ਿਆਰ ਹੋਵੇ, ਜਿੰਨਾ ਮਰਜ਼ੀ ਹੁਸ਼ਿਆਰ ਹੋਵੇ, ਪਰ ਵਰਦੀ ਪਾ ਕੇ ਆਉਣੀ ਪੈਣੀ ਹੈ। ਉਹ ਚਾਹੇ ਨੰਬਰ ਵੱਧ ਤੋਂ ਵੱਧ ਲੈਂਦਾ ਹੋਵੇ, ਜੇ ਵਰਦੀ ਨਹੀਂ ਪਾਈ ਤੇ ਟੀਚਰ ਨੇ ਭਜਾ ਦੇਣਾ, ਪਹਿਲਾਂ ਜਾ ਵਰਦੀ ਪਾ ਕੇ ਆ, ਵਰਦੀ ਪਾ ਕੇ ਆਏਗਾ। ਕਿਉਂ ਵਰਦੀ ਕਿਉਂ ਜ਼ਰੂਰੀ ਹੈ? ਕਿਉਂਕਿ ਜਿਹੜੀ ਵਰਦੀ ਹੈ ਉਹ ਦੱਸਦੀ ਹੈ ਵੀ ਇਹ ਕਿਹੜੇ ਸਕੂਲ ਨਾਲ ਜੁੜਿਆ ਹੋਇਆ ਹੈ, ਇਹ ਕਿਹੜੇ ਸਕੂਲ ਨਾਲ ਸੰਬੰਧ ਰੱਖਦਾ ਹੈ, ਕਿਹੜੇ ਸਕੂਲ। ਉਹ ਵਰਦੀ ਇਸ ਗੱਲ ਦੀ ਪਹਿਚਾਣ ਹੈ। ਪੰਜ ਕਕਾਰ, ਇਹ ਦਸਤਾਰ, ਇਹ ਦਾੜ੍ਹੀ ਸਾਡੀ ਪਹਿਚਾਣ ਹੈ। ਤੇ ਜਿਹੜਾ ਮਨੁੱਖ ਆਪਣੀ ਪਹਿਚਾਣ ਨੂੰ ਹੀ ਭੁੱਲ ਗਿਆ ਤੇ ਸਾਹਿਬ ਜੀ ਕਹਿੰਦੇ ਉਹ ਜੀਵਨ ਦੇ ਸਫ਼ਰ 'ਚ ਕੀ ਖੱਟੇਗਾ। ਇਹ ਪੰਜ ਕਕਾਰ ਜਿਹੜੇ ਨੇ, ਇਹ ਦਸਤਾਰ ਜਿਹੜੀ ਹੈ, ਖੰਡੇ ਬਾਟੇ ਦੀ ਪੋਲ ਜਿਹੜੀ ਹੈ, ਇਹ ਸਾਡੀ ਪਹਿਚਾਣ ਹੈ। ਇੱਕ ਹੋਰ ਸਵਾਲ ਖੜਾ ਹੁੰਦਾ ਜੀ, ਸਾਡੇ ਕੋਲ ਨਿਭਦਾ ਨਹੀਂ, ਸਾਡੀ ਤਾਂ ਹੈਸੀਅਤ ਨਹੀਂ ਜਿਹੜਾ ਅੰਮ੍ਰਿਤ ਨੂੰ ਅਸੀਂ ਨਿਭਾ ਦਈਏ। ਜਿਹਨੇ ਅੰਮ੍ਰਿਤ ਦੇਣਾ ਹੈ ਉਹ ਆਪੇ ਨਿਭਾਏਗਾ, ਜਿਹਨੇ ਖੰਡੇ ਬਾਟੇ ਦੀ ਪੋਲ ਦੇਣੀ ਹੈ ਉਹਨੇ ਆਪਣੇ ਆਪ ਨਿਭਾ ਦੇਣਾ ਹੈ। ਪਰ ਅਸੀਂ ਆਈਏ ਤਾਂ ਸਹੀ, ਕਹੀਏ ਤਾਂ ਸਹੀ ਵੀ ਸਾਨੂੰ ਦਿਓ ਦਾਤ ਦੇ। ਪਰ ਮੈਂ ਬੇਨਤੀ ਕਰ ਰਿਹਾ ਵੀ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਗਏ ਨੇ ਅੰਮ੍ਰਿਤ ਛਕਣ ਦੇ ਨਾਮ ਤੇ ਵੀ। ਅਜੇ ਨਹੀਂ ਛਕਣਾ, ਫਿਰ ਛਕ ਲਵਾਂਗੇ, ਤੇਰੇ ਕੋਲ ਨਿਭਿਆ ਨਹੀਂ, ਨਿਭਾਇਆ ਨਹੀਂ ਜਾਣਾ, ਮਨ ਸਾਫ਼ ਹੋਣਾ ਚਾਹੀਦਾ। ਤੇ ਮੈਂ ਸੋਚਦਾ ਵੀ ਗੁਰੂ ਗੋਬਿੰਦ ਸਿੰਘ ਤੋਂ ਜ਼ਿਆਦਾ ਮਨ ਸਾਫ਼ ਥੋੜ੍ਹੀ ਹੈ ਸਾਡਾ, ਜਿਹਨੇ ਆਪ ਪੰਜ ਪਿਆਰਿਆਂ ਦੇ ਸਾਹਮਣੇ ਝੁੱਕ ਕੇ ਗੱਲ ਆਖੀ ਵੀ ਖੰਡੇ ਬਾਟੇ ਦੀ ਪੋਲ ਮੈਨੂੰ ਵੀ ਦਿਓ। ਫਿਰ ਉਹਦੇ ਖੰਡੇ ਬਾਟੇ ਦੇ ਪ੍ਰਤੀ ਸਾਡੇ ਸਵਾਲ ਕਿਉਂ, ਸ਼ੰਕੇ ਕਿਉਂ? ਸ਼ੰਕਾ ਤਾਂ ਹੋਣਾ ਹੀ ਨਹੀਂ ਚਾਹੀਦਾ, ਸਵਾਲ ਤਾਂ ਖੜੇ ਹੋਣੇ ਨਹੀਂ ਚਾਹੀਦੇ ਕਦੇ ਵੀ। ਉਹ ਗੱਲ ਵੱਖਰੀ ਵੀ ਸਾਡਾ ਮਨ ਨਹੀਂ ਮੰਨ ਰਿਹਾ, ਪਰ ਖੰਡੇ ਬਾਟੇ ਦੀ ਪੋਲ ਤੇ ਸਵਾਲ ਨਹੀਂ ਹੋਣਾ ਚਾਹੀਦਾ। ਉਹ ਗੱਲ ਵੱਖਰੀ ਵੀ ਅਸੀਂ ਛਕਣਾ ਨਹੀਂ ਚਾਹੁੰਦੇ, ਪਰ ਸਵਾਲ ਨਹੀਂ ਖੜਾ ਹੋਣਾ ਚਾਹੀਦਾ ਵੀ ਨਿਭ ਨਹੀਂ ਰਿਹਾ ਸਾਡੇ ਕੋਲ ਜਾਂ ਨਿਭਾਇਆ ਨਹੀਂ ਜਾਣਾ ਸਾਡੇ ਕੋਲ।
ਹੁਣ ਇਹ ਵੀ ਸਵਾਲ ਹੁੰਦਾ ਨਾ ਵੀ ਪਹਿਲਾਂ ਇਹਨੂੰ ਗੁਰਬਾਣੀ ਸਿਖਾ ਦਈਏ, ਪਹਿਲਾਂ ਇਹਨੂੰ ਬਾਣੀ ਪੜ੍ਹਨੀ ਸਿਖਾ ਦਈਏ, ਫਿਰ ਛਕ ਲਏਗਾ। ਛਕ ਕੇ ਵੀ ਤਾਂ ਸਿੱਖ ਸਕਦਾ ਉਹ, ਖੰਡੇ ਬਾਟੇ ਦੀ ਪੋਲ ਲੈ ਕੇ ਵੀ ਤਾਂ ਉਹ ਸਿੱਖ ਸਕਦਾ ਹੈ, ਉਦੋਂ ਵੀ ਤਾਂ ਗੁਰਬਾਣੀ ਸਿੱਖ ਸਕਦਾ ਹੈ, ਪੜ੍ਹਨੀ ਸਿੱਖ ਸਕਦਾ ਹੈ, ਜਾਣ ਸਕਦਾ ਹੈ ਕਿ ਉਸ ਤੋਂ ਬਾਅਦ ਰੋਕ ਥੋੜੀ ਹੈ। ਗੱਲ ਹੈ ਮਨ ਦੇ ਮੰਨਣ ਦੀ, ਮਨ ਨਹੀਂ ਮੰਨਦਾ। ਇਸ ਲਈ ਚਲੋ ਠੀਕ ਹੈ, ਮਨ ਨਹੀਂ ਮੰਨਦਾ, ਮੈਂ ਬੇਨਤੀ ਕਰੇ ਵੀ ਸਵਾਲ ਨਹੀਂ ਖੜਾ ਹੋਣਾ ਚਾਹੀਦਾ। ਜਿਹੜੀ ਦਾਤ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਦਿੱਤੀ ਹੈ, ਉਹਦੇ ਤੇ ਸਵਾਲ ਨਹੀਂ ਹੋਣਾ ਚਾਹੀਦਾ, ਉਹਦੇ ਤੇ ਸ਼ੰਕੇ ਨਹੀਂ ਹੋਣੇ ਚਾਹੀਦੇ। ਉਹ ਗੱਲ ਵੱਖਰੀ ਵੀ ਸਾਡਾ ਜੇ ਮਨ ਇਸ ਗੱਲ ਨੂੰ ਕਬੂਲ ਨਹੀਂ ਕਰ ਰਿਹਾ, ਇਸ ਲਈ ਬਹਾਨੇ ਬਣਾ ਕੇ ਉਹ ਕਈ ਤਰ੍ਹਾਂ ਦੇ ਸਵਾਲ ਖੜੇ ਕਰਦਾ ਹੈ। ਪਰ ਜਿਹੜੀ ਦਾਤ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ ਹੈ, ਉਹ ਤਾਂ ਸਭ ਤੋਂ ਉੱਤਮ ਹੈ, ਉਹਦੇ ਤੇ ਕੋਈ ਸਵਾਲ ਨਹੀਂ। ਇਸ ਲਈ ਸਾਹਿਬ ਜੀ ਕਹਿੰਦੇ, ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ, ਜਪਿਓ ਸਾਰੰਗ ਪਾਣੀ, ਕਹਿ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਇਹ ਸੱਚੀ ਬਾਣੀ ਜਿਹੜੀ ਸੱਚ ਨਾਲ ਜੋੜਦੀ ਹੈ, ਜਿਹੜੇ ਸੱਚ ਦਾ ਅੰਦਰ ਪ੍ਰਕਾਸ਼ ਕਰਦੀ ਹੈ, ਜਿਹੜੇ ਸੱਚ ਤੱਕ ਲੈ ਜਾਂਦੀ ਹੈ, ਜਿਹੜੇ ਸੱਚ ਦੇ ਮਾਰਗ ਤੇ ਚਲਾਉਂਦੀ ਹੈ, ਉਸ ਬਾਣੀ ਦੇ ਨਾਲ ਤੁਸੀਂ ਜੁੜਨਾ ਕਰੋ।